ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰ ਕੋਲੇ, ਤਾਜ਼ੀਆਂ ਸੂਈਆਂ ਨੇ, ਗੱਬਣਾ ਨੇ, ਜਰਸੀ ਆ, ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ। ਤਾਂ ਵੀਰੇ ਨੇ ਆਫਰ ਵੀ ਲਾਈ ਆ, ਸੌ ਕਿਲੋਮੀਟਰ ਪਹੁੰਚ ਫ੍ਰੀ ਆ। ਵੀਡੀਓ ਐਂਡ ਤਾਈਂ ਵੀਰੇ ਜਰੂਰ ਵੇਖਿਓ ਜੀ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ ਸਾਹਿਬ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ ਵੀਰੇ?
ਵਧੀਆ ਵਧੀਆ ਵੀਰ ਜੀ, ਸਾਹਿਬ ਠੀਕ ਠਾਕ, ਕਿਰਪਾ ਵਾਹਿਗੁਰੂ ਬਾਬਾ ਬੁੱਢਾ ਸਾਹਿਬ ਜੀ ਦੀ।
ਵਧੀਆ ਵੀਰੇ।
ਹਾਂਜੀ ਹਾਂਜੀ।
ਹਾਂ ਵੀਰੇ, ਨਾਂ ਦੱਸੀ ਆਪਦਾ।
ਨਾ ਵੀਰ ਜੀ ਸ਼ਿਵਦਿਆਲ ਸਿੰਘ, ਪਿੰਡ ਚੋਗਾਵਾਂ ਰੂਪ ਵਾਲੀ, ਨਜ਼ਦੀਕ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਕਥਨ ਨਗਰ ਬਟਾਲਾ ਰੋਡ।
ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਵੀਰੇ?
ਬਾਹਠ ਅੱਸੀ ਚੌਂਹਠ ਛੱਤੀ ਸੱਤਰ ਵੀਰ ਜੀ।
ਤਾਂ ਵੀਰ ਜੀ ਆਪਣੇ ਕੋਲ ਅੱਜ ਚੰਗੀਆਂ ਟੌਪ ਕਲਾਸ ਵੈੜਾਂ।
ਅੱਠ ਵੈੜਾਂ ਵੀਰ ਜੀ, ਦੋ ਸੂਈਆਂ ਵਾ ਤੇ ਛੇ ਗੱਭਣਾਂ, ਉਹ ਵੀ ਬੱਤਰ ਹੀ ਆ, ਬਸ ਦੋ ਦੋ ਚਾਰ ਚਾਰ ਦਿਨ ਖੜਦੀਆਂ ਵਾ।
ਹਾਂਜੀ, ਛੇ।
ਤੇ ਭਾਅ ਅੱਜ ਬਿਲਕੁਲ ਹੀ ਜਾਇਜ਼ ਹੋਣਗੇ, ਮੁਫਤ ਵਾਲੇ ਭਾਅ ਤੇ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ।
ਠੀਕ ਹੈ ਜੀ। ਪਹੁੰਚ ਵੀ ਫ੍ਰੀ ਆ, ਕੋਈ ਵੀਰਾ ਬੇਸ਼ੱਕ ਉਧਰੋਂ ਗੱਡੀ 'ਚ ਬੈਠ ਕੇ ਆ ਜੇ।
ਹਾਂਜੀ। ਆ ਮੇਰਾ ਵੀਰ ਕੋਈ ਆ ਗਏ ਆਪਣੀ ਚੋ ਕੇ ਤਸੱਲੀ ਕਰਕੇ ਗੱਬਣ ਦੇ ਥਣ ਵੇਖ ਕੇ ਖੜੇ, ਜੇ ਕੋਈ ਗਰੰਟੀ ਦੇ ਵੀ ਖੜੇ ਤਾਂ ਵੀ ਕੋਈ ਗੱਲ ਲਾਮਾ ਨਹੀਂ ਹੋਊਗਾ।
ਬਿਲਕੁਲ ਬਿਲਕੁਲ।
ਆਪਣੀ ਚੈੱਕ ਪਾਸ ਕਰਕੇ ਖੜੇ ਕੋਈ ਥਣ ਚੋ ਗੱਬਣ ਦੇ ਤੇ ਦੂਜੀ ਦੋ ਟਾਈਮ ਚਵਾਈ ਕਰੇ। ਆ ਹੁਣ ਤੁਸੀਂ ਵੇਖਦੇ ਕਿੱਥੇ ਦਿਨ ਆਇਆ ਵਾ, ਆ ਵੈੜ ਚੋਈ ਸਵੇਰੇ ਛੇ ਵਜੇ। ਪਹਿਲਾਂ ਵਿਚਾਰ ਨਹੀਂ ਕੋਈ, ਚਲੋ ਤੁਸੀਂ ਆਪਣੇ ਗੱਲ ਕੱਲੀ ਵੀਡੀਓ ਬਣਾਉਂਦੀ ਨਹੀਂ ਆ, ਕਈ ਨਾ ਚੈਨਲ ਵਾਲਿਆਂ ਨਾਲ ਤਾਂ ਫੋਨ ਕਰਕੇ ਸੱਦਣਾ, ਤੁਹਾਡੇ ਨਾਲ ਆਪਣਾ ਮੰਨ ਲਓ ਤੁਹਾਨੂੰ ਪਤਾ ਹੀ ਆ ਦਿਲੋਂ ਸੰਬੰਧ ਆ, ਭਰਾਵਾਂ ਵਾਲਾ ਪਿਆਰ ਆ, ਜਦੋਂ ਮਰਜ਼ੀ ਆਪਾਂ ਮੰਨ ਲਓ ਵੀ ਤੁਹਾਡਾ ਮਨ ਕਰੇ।
ਹਾਂਜੀ, ਬਿਲਕੁਲ। ਹਾਂਜੀ, ਪ੍ਰੇਮ ਆ, ਬਿਲਕੁਲ ਬਿਲਕੁਲ ਵੀਰੇ। ਨਾਲ ਵੀਰੇ ਵੀਡੀਓ ਹੀ, ਬਿਲਕੁਲ, ਵੀਡੀਓ ਉੱਥੇ ਅਪਲੋਡ ਹੁੰਦੀਆਂ ਜਿੱਥੇ ਜਿੱਥੇ ਪਿਆਰ ਆਪਣਾ ਹਨਾ, ਜਿੱਥੇ ਜਿੱਥੇ ਆਪਾਂ ਵੀ ਪਸ਼ੂ ਖਰੀਦਦਾਰੀ ਕਰਦੇ ਰਹੇ ਆ।
ਹਾਂਜੀ ਹਾਂਜੀ। ਬਾਕੀ ਤੁਹਾਡਾ ਜਦੋਂ ਮਨ ਕਰੇ ਤੁਸੀਂ ਉਦੋਂ ਆਪਾਂ ਮੰਨ ਲਓ ਵੀ ਇਹ ਥੋੜੀ ਕਹੀਦਾ ਵੀ ਫੋਨ ਕਰਕੇ ਸੱਦੀਦਾ ਵੀ ਆ ਜਾਓ ਵੀਰ ਜੀ ਆ ਜਾਓ, ਤੁਹਾਡਾ ਆਪਣਾ ਮਾਲ ਹੁੰਦਾ, ਜਦੋਂ ਮਰਜ਼ੀ ਆ ਕੇ ਦੇਖੋ ਅੱਜ ਬਣਾਉਣੀ ਤੇ ਬਣਾਈਏ।
ਬਿਲਕੁਲ
ਜਿਹੜੀ ਗੱਲ ਹੈ, ਜੇ ਆਪਾਂ ਮੰਨ ਲਓ ਉਹ ਕੰਮ ਹੋਵੇ ਫਿਰ ਡੱਕੀਆਂ ਹੋਣ ਸਵੇਰ ਦੀਆਂ, ਗਾਈਆਂ ਡਿੰਗਣ ਡੀਆਂ ਹੋਣ ਇਸ ਵੇਲੇ ਨੂੰ।
ਬਿਲਕੁਲ ਬਿਲਕੁਲ। ਨਾ ਨਾ, ਉਵੇਂ ਨਹੀਂ ਵੀਰੇ ਆਪਣਾ ਉਹਦਾ।
ਤੇ ਆ ਵੇਲੇ ਸਵੇਰੇ ਛੇ ਵਜੇ ਦੀ ਚਵਾਈ ਆ ਤੇ ਸ਼ਾਮ ਤੱਕ ਫੁੱਟ ਫੁੱਟ ਵੱਛੀ ਬਾਹਰ ਨਿਕਲੂਗੀ।
ਹੂੰ, ਬਿਲਕੁਲ।
ਵੀਹ ਇੱਕੀ ਕਿਲੋ ਦੁੱਧ ਦੇ ਥੱਲੇ ਹੋਊਗਾ, ਦੋ ਟਾਈਮ ਚਵੇ ਚਵਾ ਪਸਮਾ ਦੀ ਇੱਕ ਤੇ ਸੀਲ ਠੰਡੀ ਆ। ਇੱਥੋਂ ਵੇਖ ਲਓ, ਏਦਾਂ ਧਾਰਾਂ ਏਦਾਂ ਵੀ ਮਰਵਾ ਸਕਦੇ, ਵਿਖਾ ਸਕਦੇ ਆ, ਕੋਈ ਇਹ ਗੱਲ ਨਹੀਂ ਹੈਗੀ।
ਤਾਜੀ ਸੂਈ ਹੈ, ਇੱਕ ਨੰਬਰ ਚਵਾ ਲੱਗਿਆ।
ਐ ਚਵਾ ਪਸਮਾ ਦੀ ਏ ਕਲਾਸ ਹੋਊਗੀ, ਵੱਛੀ ਮਗਰ ਆ।
ਬਿਲਕੁਲ
ਅੱਜ ਨੂੰ ਛੇਵਾਂ ਸੱਤਵਾਂ ਦਿਨ ਸੂਈ ਨਾ, ਆਪਾਂ ਇਹ ਨੀ ਕਿਹਨੂੰ ਕਹਿ ਕੇ ਦੇਣੀ ਵੀ ਵੀਰ ਜੀ ਜੇ ਬੌਲਾ ਬਣਡਿਆ ਵਾ, ਪੱਕਾ ਦੁੱਧ ਆ ਵੀਹ ਇੱਕੀ ਕਿਲੋ, ਦੋ ਟਾਈਮ ਕੋਈ ਚੋਲੇ, ਚਾਰ ਟਾਈਮ ਕੋਈ ਚੋਲੇ, ਕੋਈ ਗੱਲ ਨੀ, ਤਸੱਲੀ ਕਰਕੇ ਖੜੇ ਆਪਣੀ ਕੋਈ ਮੇਰਾ ਵੀਰ ਭਰਾ ਜਿਹੜਾ ਮਰਜੀ।
ਬਿਲਕੁਲ। ਟਾਈਮ ਵੀ ਵੀਰੇ ਸਵੇਰ ਦਾ ਜੇ ਹਨਾ?
ਪਤਾ ਕੀ ਚੱਕਰ ਵੇਖੋ, ਟਾਈਮ ਹੀ ਤੇ ਵੇਖ ਲਓ, ਤੁਸੀਂ ਨੋਟ ਕਰ ਸਕਦੇ ਫੋਨ ਤੇ, ਤਾਂ ਤੁਹਾਨੂੰ ਵਿਖਾ ਦਿੰਦਾ ਵਾ। ਟਾਈਮ ਦੇ ਸਾਢੇ ਦਸ ਮੰਨ ਲਓ ਤਕਰੀਬਨ ਹੋਏ ਆ।
ਬਿਲਕੁਲ ਹੋਏ ਆ ਜੀ, ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਸ਼ਾਮ ਤੋਂ ਹੀ ਕਾਫੀ ਵੀਰੇ ਤਿਆਰ ਹੁੰਦੀ ਉਹ।
ਤੇ ਸ਼ਾਮ ਤੱਕ ਪੂਰੀ ਬਣ ਜੂਗੀ।
ਬਿਲਕੁਲ।
ਹਾਂਜੀ ਹਾਂਜੀ। ਤੇ ਬਾਕੀ ਖੋਲੀਏ ਵੀਰ ਜੀ?
ਖੋਲੋ ਖੋਲੋ, ਤੋਰਾ ਵਿਖਾਈਏ। ਬੱਚਾ ਕੀ ਪਾਇਆ ਨੇ ਵੀਰੇ?
ਬੱਚਾ ਵੀਰ ਜੀ ਆ ਵੱਛੀ ਆ, ਬਹੁਤ ਹੀ ਸੋਹਣੀ ਵੱਛੀ ਆ, ਬਾਕੀ ਚੰਗੇ ਰਿਕਾਰਡ ਵਾਲੀ ਆ।
ਵੱਡੀ ਵੈੜ ਆ ਵੀਰੇ, ਉਹ ਚੈੱਕ ਕਰ ਲਿਓ। ਤਾਂ ਮਗਰ ਵੀ ਇਹਦੇ ਵੱਛੀ ਆ ਗਈ।
ਬਾਕੀ ਮੇਨ ਗੱਲ ਵੇਖੋ, ਅਸੀਂ ਤੁਹਾਨੂੰ ਉਦੋਂ ਪਹਿਲੀ ਵੀਡੀਓ 'ਚ ਕਿਹਾ ਸੀ, ਇਹ ਵੇਲੇ ਗਾਂ ਦਾ ਲਿਬੜਿਆ ਵਾ, ਨਵਾ ਲਿਬੜਾ ਕਿਉਂ ਨਹੀਂ ਆ?
ਬਿਲਕੁਲ
ਦੇਖੋ ਕਿਹਨੇ ਹੁਣ ਮੰਨ ਲਓ ਸੌ ਕਿਲੋ ਦੋ ਸੌ ਕਿਲੋਮੀਟਰ ਤੇ ਡੰਗਰ ਜਾਵੇ, ਪਹਿਲਾਂ ਨਵਾ ਲਿਆ ਹਵਾ ਪਵੇ, ਕਿਹਨੇ ਰਕਮ ਲਾਉਣੀ ਹੈ, ਕਿਸੇ ਜਾ ਕੇ ਨਾ ਵੀ ਕੋਈ ਵਿਚਾਰਾ ਜਾ ਕੇ ਫਿਰ ਲਾਜ ਪਾਉਂਦਾ, ਫਿਰ ਕੀ ਫਾਇਦਾ ਇਹਦੇ ਕੰਮ ਦਾ।
ਬਿਲਕੁਲ। ਤੋ ਤੋ ਹਾਂ, ਤੋਰੋ ਵੀਰੇ। ਤੇ ਵੇਖੋ ਵੀਰੇ, ਤੋਰਾ ਚੈੱਕ ਕਰ ਲਿਓ, ਲੇਵਾ ਲੂਵਾ ਵੀ ਚੰਗਾ ਸ਼ਾਨਦਾਰ ਲੱਗਿਆ। ਤਾਂ
ਬਾਕੀ ਵੀਰ ਜੀ ਬੇਲ ਬੂਲ ਦੀ ਬੜੀ ਲੰਮੀ ਡਿਜ਼ਾਈਨ ਪ੍ਰਿੰਟ ਬੜਾ, ਸਿਰਫ ਇਹ ਆ ਕਿ ਨਵਾਲੀ ਨਹੀਂ ਆ ਨਵਾਂ ਦਾ ਕੋਈ ਮੇਨ ਡੰਗਰ ਗੱਲ ਦੁੱਧ ਦੀ, ਤੇ ਵੱਛੀ ਬਹੁਤ ਸੋਹਣੀ ਆ ਮਗਰ ਵੀਰ ਜੀ ਇਹਦੇ ਆ ਵੀ ਵਿਖਾ ਸਕਦੇ ਜੇ।
ਬੜੀ ਲੰਮੀ। ਬਿਲਕੁਲ। ਦੁੱਧ ਦੀ, ਦੁੱਧ ਦੀ ਵੀਰੇ। ਤਾਂ ਭਾਰੇ ਪੱਲੇ ਜਾਂ ਵੀਰੇ ਉਹ ਵੈੜ
ਹਾਂ ਦੇਖੋ ਵੱਛੀ ਵੀ ਬਹੁਤ ਜ਼ਿਆਦਾ ਵਧੀਆ ਬਣਨ ਵਾਲੀ ਆ, ਵੱਡੀ ਜਰਸੀ ਬਣੂਗੀ, ਜਿੱਦਾਂ ਮੰਨ ਲਓ ਪੱਚੀ ਤੀਹ ਲੀਟਰ ਵਾਲੀਆਂ ਜਰਸੀਆਂ ਵੱਛੀਆਂ ਤਿਆਰ ਹੁੰਦੀਆਂ ਵਾ।
ਚੰਗੇ ਸੀਮਨ ਦੀ।
ਬਹੁਤ ਸੋਹਣੀ ਹੈ, ਗਰੋਥ ਗਰਾਫ ਲੋ ਕਿੰਨੀ ਆ।
ਗਰੋਥ ਬਹੁਤ ਆ ਬੱਚੇ ਦੀ, ਚੰਗੇ ਸੀਮਨ ਦੀ ਵੱਛੀ ਆ।
ਹਾਂਜੀ, ਤੇ ਇਹ ਦੁੱਧ ਵੀ ਜੀ ਛੱਬੀ ਸਤਾਈ ਕਿਲੋ ਕਰ ਜੂਗੀ, ਜੇ ਆਪਣੇ ਕੋਲ ਤਿੰਨ ਦਿਨ ਉਹਨਾਂ ਹੋਰ ਰਹਿ ਗਈ ਤਾਂ ਆਪਾਂ ਚਵਾ ਲੈਣਾ, ਜੇ ਕੋਈ ਸੱਜਣ ਲੈ ਵੀ ਸੇਵਾ ਵਾਲਾ ਵੀ ਚੋਲੂ ਛੱਬੀ ਸਤਾਈ ਲੀਟਰ ਦੁੱਧ ਰਮਾਨ ਦੇ ਨਾਲ, ਕਿਉਂਕਿ ਵੇਖੋ ਦੁੱਧ ਬਰੀਡ ਕੁਆਲਿਟੀ ਚ ਹੋਣਾ।
ਚਲੋ ਬਿਲਕੁਲ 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 ਬਿਲਕੁਲ।
ਹਾਂਜੀ, ਇਹਦਾ ਮੁੱਲ ਵੀਰ ਜੀ ਦਾ ਮੰਨ ਲਓ ਤੁਸੀਂ ਵੇਖਦੇ ਪਚਾਨਵੇਂ ਵੀ ਪਾ ਦਿੰਦੇ, ਤੁਹਾਡੇ ਚੈਨਲ ਤੇ ਪਾਉਂਦੇ ਸਾਰੇ ਭੈਣ ਭਰਾ ਆਪਣੇ।
ਤਾਂ ਵੀਰੇ ਇਹਦਾ ਮੁੱਲ? ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਮੁੱਲ ਮੰਨ ਲਓ ਪਚਾਨਵੇਂ ਨਹੀਂ ਕਰਦੇ, ਨੱਬੇ ਹਜ਼ਾਰ ਮੁੱਲ ਕਰੇ, ਪਚਾਸੀ ਹਜ਼ਾਰ ਦੇ ਦਾਂਗੇ।
ਹੁਣ ਪਚਾਸੀ ਦੀ,
ਹਾਂਜੀ, ਬਿਆਸੀ ਹਜ਼ਾਰ ਦੇ ਦਾਂਗੇ ਵੀਰ ਜੀ। ਬਾਕੀ ਤੁਸੀਂ ਜਿੱਦਾਂ ਕਹਿੰਦੇ ਉਦਾਂ ਹੀ ਕਰ ਦਾਂਗੇ।
ਪੂਰੇ ਅੱਸੀ ਦੀ ਹਨਾ?
ਪੂਰੇ ਅੱਸੀ ਦੀ ਸੌ ਕਿਲੋਮੀਟਰ ਪਹੁੰਚ ਫਰੀ।
ਹਾਂ ਬਿਲਕੁਲ। ਤਾਂ ਬਾਕੀ ਵੀਰੇ ਵੀਰੇ ਰੇਟ ਵੀ ਵੀਰ ਦਾ ਜਾਇਜ਼ ਆ ਬਿਲਕੁਲ ਅੱਸੀ ਹਜ਼ਾਰ ਦੀ।
ਹਾਂਜੀ, ਬਾਕੀ ਇਹ ਆ ਕਿ ਦੁੱਧ ਦੀ ਨਹੀਂ ਕੋਈ ਗੱਲ ਆ ਹੋਊਗਾ, ਚਵਾਪ ਸਮਾਜ ਦੀ ਕੋਈ ਹੋਵੇ, ਭੂਰ ਛੱਟਾ ਉਹ ਵੀ ਆਪਣੀ ਗਰੰਟੀ, ਬਾਅਦ ਘਾਟ ਹੋਵੇ ਉਹਦੀ ਵੀ ਗਰੰਟੀ।
ਹਾਂਜੀ ਬਿਲਕੁਲ।
ਤੇ ਦੋ ਟਾਈਮ ਚੋਲੇ ਕੋਈ ਛੇ ਤੋਂ ਛੇ, ਪੰਜ ਤੋਂ ਪੰਜ, ਆਪਾਂ ਨੂੰ ਕੋਈ ਗੱਲ ਇਹਦੇ ਵਿੱਚ ਹੈਗੀ।
ਉਹ ਤਾਂ ਵੀਰੇ ਬਿਲਕੁਲ ਹੀ, ਉਹਦਾ ਮੈਂ ਵੀਡੀਓ ਕਿੱਥੇ ਹੁਣ ਅਪਲੋਡ ਹੁੰਦੀ ਨਾ ਜ਼ਿਆਦਾ, ਇਹੋ ਆਖੀ ਜਾ ਵੀ ਵੀਰੇ ਵੀਡੀਓ ਉਹੀ।
ਪਤਾ ਕੀ ਵੇਖੋ, ਤੇ ਕਈ ਕਹਿ ਦਿੰਦੇ ਵੱਧ ਘੱਟ ਦੱਸ ਕੇ ਤੇ ਹਨਾ, ਤੁਸੀਂ ਤੁਹਾਡਾ ਫਰਜ਼ ਬਿਲਕੁਲ, ਤੁਹਾਨੂੰ ਜਿਹੜਾ ਫੋਨ ਕਰਨਾ ਉਹ ਵੀ ਗਲਤ ਗੱਲ ਕਿਸੇ ਵਾਸਤੇ।
ਬਿਲਕੁਲ ਬਿਲਕੁਲ ਬਿਲਕੁਲ
ਤੁਹਾਡੇ ਮੰਨ ਲਓ ਹੁਣ ਤੁਸੀਂ ਕਿਹੜਾ ਕਿਸੇ ਆ ਕੇ ਮਾਲ ਚੋਣ ਡੇ ਜੇ, ਤੁਸੀਂ ਤੇ ਮੰਨ ਲਓ ਇੱਕ ਸਾਦੇ ਬੁਲਾਵੇ ਤੇ ਚੱਲ ਜਾਂਦੇ ਜੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਕੋਈ ਗੱਲ ਨੀ, ਆਪਣਾ ਤੁਹਾਨੂੰ ਪਤਾ ਤੱਕ ਕਦੀ ਬਾਬੇ ਦੀ ਕਿਰਪਾ ਕਿੰਨੀ ਵੀਡੀਓ ਪਈ, ਤੁਹਾਨੂੰ ਕਦੀ ਕਿਸੇ ਸੱਜਣ ਨੇ ਲਾਮਾ ਦਿੱਤਾ ਹੋਵੇ।
ਨਾ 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 ਬਿਲਕੁਲ। ਨਾਲੇ ਵੀਰੇ ਮੈਂ ਵੀਡੀਓ ਉਹਨਾਂ ਵੀਰਾਂ ਦੀ ਪਾਉਣਾ ਜਿਨ੍ਹਾਂ ਨਾਲ ਆਪਣਾ ਪ੍ਰੇਮ ਪਿਆਰ ਆ ਹਨਾ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਆ।
ਹੁਣ ਮੈਂ ਸਕਰੀਨ ਤੇ ਆਪ ਦਾ ਨੰਬਰ ਨਹੀਂ ਦਿੰਦਾ, ਮੈਂ ਜਾਣਾ ਹੀ ਨਹੀਂ ਆ, ਮੈਂ ਜਾਣਾ ਉੱਥੇ ਜਿੱਥੇ ਇੱਥੇ ਆਪਣੀ ਸਾਂਝ ਵੀਰਾਂ ਵੀਰਾਂ ਨਾਲ ਹਨਾ, ਭਰਾਵਾਂ ਨਾਲ, ਤੇ ਕੰਮ ਹੈ ਸੱਚਾਈ ਦਾ ਹਨਾ।
ਬਾਕੀ ਵੀਰ ਜੀ, ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਵੀਰ ਜੀ। ਬਿਲਕੁਲ ਬਿਲਕੁਲ, ਝੂਠ ਮਾਰ ਕੇ ਇੱਕ ਵੇਚ ਦੋ ਵੇਚ ਲੂਗਾ,
ਕਈ ਕਈ ਵੀਰਾਂ ਦੇ ਵਿੱਚੋਂ ਬੜੀ ਪ੍ਰੋਬਲਮ ਆਈ ਵੀਰੇ, ਪਸ਼ੂ ਝੂਮਤਾ ਨਹੀਂ ਕੀਤਾ ਜਾਂ ਕਿ ਮੈਂ ਵੀਰੇ ਮੇਰਾ ਉਹ ਕੰਮ ਨਹੀਂ ਹੈਗਾ।
ਤਸੱਲੀ ਕਰੇ। ਹੁਣ ਕਈ ਮੇਰੇ ਕੋਲ ਵੀਰ ਦਾ ਕਹਿਣਗੇ ਵੀਰ ਜੀ ਥੋੜੇ ਵੀਡੀਓ ਪਾਓ।
ਆ ਵੇ ਆ ਵੇ ਆ ਆ ਵੀਰੇ ਇੱਧਰ ਆ, ਤੂੰ ਵੀ ਦੇਖ ਆ ਵੇ, ਹੁਣ ਜ਼ੂਮ ਕੀਤੀ ਆ, ਕੈਮਰੇ 'ਚ ਨਹੀਂ ਆਉਂਦੀ ਪੂਰੀ।
ਹਾਂਜੀ ਹਾਂਜੀ
ਹੁਣ ਵੱਡੀ ਤਾਂ ਵੱਡੀ ਆਊਗੀ, ਕਿਉਂਕਿ ਆਪਾਂ ਨਾ ਕਦੀ ਕਹਿਣਾ ਵੀਰੇ ਧੋਖਾ ਕੀਤਾ ਨਾ ਕਰਨਾ।
ਹਾਂਜੀ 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 ਹਾਂਜੀ, ਨਹੀਂ ਲੋੜ ਹੀ ਨਹੀਂ ਆ। ਬਾਕੀ
ਚਵਾਈ ਕਰਨੀ, ਵੇਚ ਆ ਕੇ ਖਰੀਦ ਕਰਨੀ, ਉਹ ਤਾਂ ਵੀਰੇ ਗਾਹਕ ਦੀ ਜ਼ਿੰਮੇਵਾਰੀ ਆ।
ਬਾਕੀ ਵਾਹਿਗੁਰੂ ਤੰਦਰੁਸਤੀ ਰੱਖੇ, ਸਾਰਾ ਕੁਝ ਇੱਥੇ, ਧੋਖਾ ਕਿਹੜੀ ਗੱਲ ਦਾ ਕਰਨਾ ਆਪਾਂ।
ਬਿਲਕੁਲ ਬਿਲਕੁਲ, ਲੋੜ ਹੀ ਕੋਈ ਨਹੀਂ ਵੀਰੇ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ, ਜਿਆਦੀ ਚੰਗੀ ਹੈ ਵੀਰ ਜੀ।
ਕੰਮ ਕਰਨਾ ਸਾਫ਼ ਕਰਨਾ ਜਿੰਨਾ ਵੀ ਚੱਲੂਗਾ। ਗੁਲਾਬੀ ਥਣ ਆ ਗਿਆ ਵੈੜ ਨੂੰ ਵੀਰੇ ਅੱਸੀ ਹਜ਼ਾਰ ਦੀ। ਹੁਣ ਕਿੰਨਾ ਤਿਆਰ ਆ ਦੁੱਧ?
ਵੀਹ ਇੱਕੀ ਕਿਲੋ ਦੁੱਧ ਤਿਆਰ ਹੈ ਵੀਰ ਜੀ, ਜਿੱਦਾਂ ਮਰਜ਼ੀ ਕੋਈ ਕਰੇ ਤਸੱਲੀ ਆਪਣੀ।
ਤਿਆਰ ਆ ਵੀਹ ਲੀਟਰ। ਬਿਲਕੁਲ। ਤਾਂ ਵੱਡੀ ਵੈੜ ਆ ਵੀਰੇ, ਚਾਰੂ ਚੂਰੂ ਬਹੁਤ ਆ।
ਤੇ ਵੱਛੀ ਬਹੁਤ ਟੌਪ ਦੀ ਹੈ ਮਗਰ।
ਤਾਂ ਮਗਰ ਵੀ ਵੱਛੀ ਆ ਗਈ ਆ, ਚੰਗੇ ਸੀਵਨ ਦੀ ਆ ਗਈ ਆ।
ਹਾਂਜੀ
ਫੋਨ ਤੁਸੀਂ ਵੀਰ ਨੂੰ ਜ਼ਰੂਰ ਲਾ ਲੈਣਾ। ਦੂਜੇ ਨੰਬਰ ਤੇ ਵੀਰੇ ਗੱਬਣਾ।
ਹਾਂਜੀ, ਇਹ ਵੀਰ ਜੀ ਗੱਭਣਾ ਵੱਛੀ, ਉਹਦਾ ਘਰ ਵਾਲਿਆਂ ਕਹਿਣ ਦੇ ਮੁਤਾਬਕ ਕਹਿੰਦੇ ਕਿ ਪਹਿਲਾਂ ਹੀ ਸੂਆ ਵਾ ਚਵਾਈ ਨਹੀਂ ਹੋਈ, ਕਹਿੰਦੇ ਥੋੜੀ ਲੇਟ ਫੇਟ ਬਣੀ ਸੀ।
ਹਾਂਜੀ,
ਦੁੱਧ ਅਠਾਰਾਂ ਵੀਹ ਲੀਟਰ ਰਮਾਨ ਦੇ ਨਾਲ ਚਵਾ ਜੂਗੀ। ਬਾਕੀ ਵੇਖੋ ਸੀਲ ਠੰਡੀ ਕਿੰਨੀ ਆ, ਤੇ ਥਾਣਾ ਤਾਂ ਪਹਿਲੇ ਨਹੀਂ ਲੱਗਦੀ, ਉਹ ਵਿਚਾਰੇ ਕਹਿੰਦਾ ਕਿ ਪਹਿਲਾਂ ਨੇ ਥੋੜਾ ਡੱਬਾ ਇੱਕ ਦੋ ਵਾਰੀ ਮਾਰ ਗਈ ਸੀ।
ਥਣ ਵੀ ਬੜਾ ਸਪੈਸ਼ਲ ਲੱਗਿਆ। ਠੀਕ ਆ ਜੀ, ਖੋਲੋ ਖੋਲੋ।
ਹਾਂਜੀ ਹਾਂਜੀ, ਖੋਲੀ ਵੀਰ ਜੀ,
ਵੱਡੀ ਵੈੜ ਆ ਗਈ ਹੈ ਨਾ ਵੀਰੇ।
ਵੱਡੀ ਵੀਰ ਜੀ ਚਵਾ।
ਦਿਨ ਕਿੰਨੇ ਲੈ ਜੂ ਇਹ?
ਇਹ ਵੀਰ ਜੀ ਬਸ ਤਿਆਰ ਹੀ ਆ, ਹਫ਼ਤੇ ਦੇ ਵਿੱਚ ਵਿੱਚ ਸੂਬੀ ਜੀ।
ਇੱਕ ਇੱਕ ਹਫਤਾ ਲੈ ਜਾਓ ਹਨਾ।
ਚਾਰ ਇਹ ਦਸ ਦਿਨ ਦਿਨ ਪੂਰੇ ਦੱਸਿਆ ਉਹਨਾਂ ਨੇ ਘਰ ਵਾਲਿਆਂ ਨੇ।
ਬਿਲਕੁਲ ਬਿਲਕੁਲ।
ਤੇ ਅੱਜ ਮੰਨ ਲਓ ਹੋ ਗਈ ਤਰੀਕ ਪੰਜ ਹੋ ਗਈ ਆ, ਪੰਜ ਦਿਨ ਉਹ ਚਾਰ ਪੰਜ ਦਿਨ ਆ ਟਾਈਮ ਦੇ ਵਿੱਚ ਕਹਿੰਦੇ ਥੋੜਾ ਬਹੁਤਾ ਡੰਗਰ ਇੱਕ ਅੱਧਾ ਦਿਨ ਪਹਿਲਾਂ ਪੂਰਾ ਸੂਬੇ ਜਾਂ ਕੋਈ ਗੱਲ।
ਆ ਵੇਖੋ ਵੇਖੋ ਵੀਰੇ, ਹੈ ਵੱਡੀਆਂ ਵੈੜਾਂ, ਨਿੱਕੀਆਂ ਮੰਨ ਕੇ ਨਾ ਚੱਲਿਓ।
ਬਾਕੀ ਠੰਡੀ,
ਤਾਂ ਲੇਵਾ ਲੂਆ ਵੀ ਖੁੱਲਾ ਲੱਗਿਆ, ਵਜਨ ਵੀ ਬਹੁਤ ਆ।
ਬਾਕੀ ਬਰੀਡ ਕੁਆਲਿਟੀ ਪੂਰੀ ਵੇਖੋ, ਚਿਹਰੇ ਦੀ ਕੁਆਲਿਟੀ।
ਤਾਂ ਬਰੀਡ ਹਾਂ
ਬਾਕੀ ਮੇਰਾ ਮਕਸਦ ਠੰਡੀ ਬਹੁਤ ਜ਼ਿਆਦੀ ਹੈ, ਅੱਗੋਂ ਬਾਅਦ ਪਿੱਛੋਂ ਜਾਂ ਮਰਜ਼ੀ ਐ ਬਣੂ ਬਣੂਗੀ ਬੜੀ।
ਫੈਂਟ ਫੂੰਡ ਵੀਰੇ ਚੰਗੀ ਆਊ ਇਹਦੀ ਹਨਾ।
ਤਾਂ ਪੰਜ ਹੀ ਆਊਗੀ ਵੀਰ ਜੀ, ਜਰਸੀ ਬਰੀਡ ਮਿਕਸ ਆ ਨਾ।
ਹੂੰ ਬਿਲਕੁਲ,
ਬਾਕੀ ਵੇਖੋ ਸੱਜੇ ਬਹਿ ਜਾਓ ਖੱਬੇ ਬਹਿ ਜਾਓ, ਕੋਈ ਇਹ ਨਹੀਂ ਹੋਊਗਾ ਲੱਤ ਵਾਲੀ।
ਚੰਗੀ ਗੱਲ, ਲੈ ਜਾਓ।
ਹਾਂਜੀ,
ਹਜੇ ਤਾਂ ਫਿਰ ਵੀਰੇ ਕਾਫੀ ਹੋ ਜੂ ਤਿਆਰ ਹਨਾ, ਹੋਣੀ ਕਾਫੀ ਆ।
ਬਹੁਤ ਜ਼ਿਆਦਾ ਵੀਰ ਜੀ, ਅਠਾਰਾਂ ਵੀਹ ਲੀਟਰ ਦੁੱਧ ਰਮਾਨ ਨਾਲ ਪਾ ਦੂ, ਫਿਰ ਚਾਰੂ ਬੜੀ ਆ ਵੱਛੀ, ਲੇਵਾ ਬਹੁਤ ਜ਼ਿਆਦਾ ਵਾ ਹੁਣ ਵੀ।
ਲੇਵਾ ਤਾਂ ਹੋਣੀ ਸ਼ਾਨਦਾਰ ਲੱਗਿਆ।
ਬਾਕੀ ਚਲੋ ਇਹ ਵੀ ਬਣੂਗੀ ਬੜੀ।
ਬਿਲਕੁਲ, ਥਣ ਥੁਣ ਪਿਆਰਾ ਲੱਗਿਆ।
ਹਾਂਜੀ,
ਠੀਕ ਹੈ ਜੀ। ਤਾਂ ਵੀਰੇ ਇਹਦਾ ਆਪਾਂ ਮੁੱਲ ਕੀ ਕਰ ਲੈਣਾ?
ਪਝੱਤਰ ਨਹੀਂ ਕਰਨਾ ਵੀਰ ਜੀ ਦਾ ਮੁੱਲ, ਅੱਸੀ ਵੀ ਨਹੀਂ ਕਰਨਾ, ਕੋਈ ਉਹ ਕੰਮ ਹੀ ਨਹੀਂ ਕਰਨਾ।
ਹਾਂਜੀ,
ਮੁੱਲ ਸੱਤਰ ਹਜ਼ਾਰ ਆ ਤੇ ਤਿੰਨ ਘੱਟ ਦੇ ਸਤਾਹਠ ਹਜ਼ਾਰ ਦੇ ਦਈਏ, ਪੈਂਹਠ ਹਜ਼ਾਰ ਦੇ ਦਾਂਗੇ ਵੀਰ ਜੀ।
ਪੂਰੇ ਪੈਂਹਠ ਦੀ। ਠੀਕ, ਕੋਈ ਫੋਨ ਲਾ ਲਿਆ ਹਨਾ।
ਹਾਂਜੀ ਹਾਂਜੀ, ਬਾਕੀ ਇਹ ਆ ਕਿ ਦੁੱਧ ਅਠਾਰਾਂ ਵੀਹ ਲੀਟਰ ਮਾਂ ਦੇ ਨਾਲ ਦਊਗੀ।
ਤਾਂ ਵੇਖੋ ਵੀਰੇ, ਫੋਨ ਜ਼ਰੂਰ ਲਾ ਲਿਓ। ਠੀਕ ਹੈ।
ਹਾਂਜੀ, ਇਹ ਵੀ ਵੀਰ ਜੀ ਪਹਿਲਣ ਵੱਛੀ ਆ, ਬਹੁਤ ਜ਼ਿਆਦਾ ਸੀਲ ਠੰਡੀ ਆ, ਤੇ ਇਹਨੇ ਵੀ ਦੁੱਧ ਮੇਰੇ ਨਾਲ ਨਾਲ ਵਾਹਿਗੁਰੂ ਕਿਰਪਾ ਕਰੇ ਸਤਾਰਾਂ ਅਠਾਰਾਂ ਲੀਟਰ ਪਾ ਜੂਗੀ।
ਤੀਜੇ ਨੰਬਰ ਤੇ ਵੀਰੇ ਪੇਲਣਾ
ਆ ਵੇਖੋ ਜਿਆਦੀ ਸਫਾਈਆਂ ਵਾ ਵੱਛੀ ਦੀਆਂ, ਆ ਵੇਖੋ ਮੇਨ ਮਕਸਦ ਥਣ ਵਿਖਾ ਸਕਦੇ ਲਾਗੇ ਦਾ ਜ਼ਿਆਦਾ ਸਪੈਸ਼ਲ ਲੱਗਾ ਵਾ, ਸੱਜੇ ਬਹਿ ਜਾਓ ਖੱਬੇ ਬਹਿ ਜਾਓ ਕਿ ਲੱਤ ਨਹੀਂ ਮਜਾਲ ਵੱਛੀ ਮਾਰ ਜੇ।
ਬਾਜੂ ਖੋਲੋ ਵੀਰੇ, ਸੀਲ ਆ। ਬਿਲਕੁਲ।
ਬਾਕੀ ਤੁਹਾਨੂੰ ਹੁਣੇ ਵਿਖਾਉਣੇ ਗਰੋਥ ਗਰਾਥ ਬਹੁਤ ਆ, ਦੁੱਧ ਰਮਾਨ ਨਾਲ ਦੇਣਾ, ਚਾਲੂ ਬੜੀ ਆ ਵੱਛੀ,
ਦੇਖੋ ਵੀਰੇ ਫੇਸ ਕੁਆਲਿਟੀ,
ਵਜਨ ਵਜਨ ਬਹੁਤ ਹੈ ਦੁੱਧ ਦਾ ਵੀਰ ਜੀ, ਬਹੁਤ ਹੀ ਜ਼ਿਆਦਾ ਚੰਗੀ ਹੈ।
ਵਜਨ ਤੇ ਥਣ ਬੜਾ ਪਿਆਰਾ ਲੱਗਿਆ। ਕੀ ਬਾਤ ਹੈ।
ਇਹ ਇੱਕ ਡਾਲ ਸਿੱਧੀ ਸੰਗ ਸੰਗਲੀ ਸਿੱਧੀ, ਕਦੇ ਕੋਈ ਪਿੱਠ ਪੁੜੇ ਦੀ ਸਿੱਧੀ ਸਾਰੀ, ਇਹ ਕਿ ਬਣੂ ਬਣੂਗੀ ਬਹੁਤ ਜ਼ਿਆਦੀ।
ਬਿਲਕੁਲ।
ਪਾਈਆਂ ਬੜੀਆਂ ਵੱਛੀ ਦੀਆਂ ਵਿੱਚ,
ਠੀਕ ਆ ਜੀ। ਤਾਂ ਵੀਰ ਜੀ
ਇੱਕੋ ਜਿਹੇ ਇੱਕੋ ਜਿਹਾ ਮੁੱਲ ਪਾ ਕੇ ਖਾਣਾ ਜੇ ਉਹਦੇ ਨੂੰ ਵੀ ਭਾਰੀ ਸਗੋਂ।
ਇਹਦਾ ਮੁੱਲ ਵੀਰੇ?
ਇਹਦਾ ਵਿੱਚ ਮੁੱਲ ਸੱਤਰ ਕਰਦੇ ਪੈਂਹਠ ਦੀ ਦੇ ਦਈਏ ਵੀ।
ਇਹ ਪੈਂਹਠ ਜੀ, ਉਹ ਚੋਂ ਮੰਨ
ਹਾਂਜੀ, ਚੌਂਹਠ ਦੀ ਦੇ ਦਾਂਗੇ ਵੀਰ ਜੀ।
ਬਾਹਠ ਜੀ।
ਇਹ ਤੁਸੀਂ ਕਹਿਤਾ ਬਾਹਰ ਦੀ ਬਾਹਰ ਦੀ ਥੋੜੀ ਗੱਲ ਆ, ਤੇ ਉਦਾਂ ਵੀ ਕਹਤਾ ਕੋਈ ਤੁਹਾਡੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਵੇਖੋ ਵੀਰੇ ਵੈੜ ਚੈੱਕ ਕਰ ਲਓ। ਨਹੀਂ ਨਹੀਂ ਨਹੀਂ, ਸੋਹਣੀ ਵੈੜ ਆ ਵੀਰੇ, ਕੁਆਲਿਟੀ ਆ, ਰੇਟ ਵੀ ਸੋਹਣਾ ਕੀਤਾ।
ਬਾਕੀ ਵੇਖ ਥਾਂ ਥਾਂ ਬਹੁਤ ਸਪੈਸ਼ਲ, ਬਹੁਤ ਜ਼ਿਆਦਾ ਸੋਹਣੀ ਤਿਆਰੀ ਕਰੂਗੀ।
ਹਾਂ, ਥਣ ਤਾਂ ਬੜਾ ਪਿਆਰਾ ਵੀਰੇ।
ਹੁਣ ਇਹ ਆ ਕਿ ਮੇਰਾ ਵੀਰ ਕੋਈ ਮਜਬੂਰ ਨਾ ਕਰੇ, ਜੋ ਤੁਸੀਂ ਕਹਿਤਾ ਉਹ ਬਾਹਰ ਹਜ਼ਾਰ ਦੀ ਦੇਣੀ ਆ।
ਬਿਲਕੁਲ ਬਿਲਕੁਲ ਸੋਹਣੀ ਵੈੜ ਆ ਵੀਰੇ।
ਹਾਂਜੀ ਹਾਂਜੀ, ਇਹ ਵੀ ਜੀ ਦੂਜੇ ਸੂਏ ਆ, ਘਰ ਵਾਲੇ ਮੁਤਾਬਕ ਸੋਲਾਂ ਸਤਾਰਾਂ ਲੀਟਰ ਪਹਿਲਾਂ ਨੇ ਦੁੱਧ ਦਿੱਤਾ ਵਾ, ਤੇ ਬਰੀਡ ਕੁਆਲਿਟੀ ਬਹੁਤ ਆ, ਸਿਰਫ ਇਹ ਮਨ ਨਵਾਉਣ ਧੋਣ ਵਾਲਾ ਵਾ।
ਹਾਂ, ਤੀਜੇ ਨੰਬਰ ਤੇ। ਠੀਕ ਹੈ ਜੀ।
ਬਾਕੀ ਚਲੋ ਉਦਾਂ ਪਤਾ ਲੱਗ ਜਾਂਦਾ ਜਿਹਨਾਂ ਪਰਖੂ ਬੰਦੇ ਨੂੰ।
ਦਿਨ ਲੈ ਜੂ ਹਜੇ ਹਨਾ ਵੀਰੇ, ਦਸ।
ਹਾਂ, ਬਣੂਗੀ ਬੜੀ ਐ ਕੱਟ ਜਿਹੜਾ ਤਿਆਰ ਕਰੂਗੀ, ਸੀਲ ਠੰਡੀ ਤੇ ਥਾਂ ਥੋੜੀ ਸਪੈਸ਼ਲ, ਸੱਜੇ ਬਹਿ ਜਾਓ ਖੱਬੇ ਬਹਿ ਜਾਓ।
ਖੋਲੋ ਵੀਰੇ।
ਚਿਹਰਾ ਦੇਖੋ ਇਹਦਾ ਵਿੱਚ ਕਿੰਨਾ ਸੋਹਣੀ ਫੇਸ ਕੁਆਲਿਟੀ ਚਿਹਰੇ ਦੀ।
ਫੇਸ ਬਹੁਤ ਲੱਗਿਆ ਹਨਾ, ਬੋਦੀ ਵਾਲੀ ਵੈੜ ਆ ਵੀਰੇ।
ਹਾਂਜੀ, ਗਰੋਥ ਗਰਾਥ ਵੀ ਬੜੀ ਵੱਛੀ ਦੀ, ਵੇਲ ਬੂਲ ਬੜੀ ਲੰਮੀ ਆ। ਉਹ ਕਹਿੰਦੇ ਸੋਲਾਂ ਸਤਾਰਾਂ ਲੀਟਰ ਪਹਿਲਾਂ ਹੀ ਦੁੱਧ ਪਾਇਆ ਵਾ ਤੇ ਗਰਮੀ ਦੇ ਸੂਬੇ 'ਚ, ਹੁਣ ਸਿਆਲ ਦਾ ਸੂਬਾ, ਹੁਣ ਅਠਾਰਾਂ ਉੱਨੀ ਕਿਲੋ ਦੁੱਧ ਮਾਂ ਨਾ ਬਾਜੂਗੀ।
ਠੀਕ ਹੈ। ਬਿਲਕੁਲ।
ਸੀਲ ਠੰਡੀ ਬਹੁਤ ਜ਼ਿਆਦੀ।
ਫੇਸ ਬਹੁਤ ਸੋਹਣਾ ਲੱਗਿਆ ਵੈੜ, ਬਰੀਡ ਆ।
ਵੇਖੋ ਛੋਟਾ ਛੋਟਾ ਬਿਲਕੁਲ ਕਾਨਾ ਸਵੇਰ ਗਾ।
ਬਿਲਕੁਲ। ਇਹਦਾ ਮੁੱਲ ਵੀਰੇ?
ਫੇਰ ਆਪਾਂ ਤੁਸੀਂ ਜੋ ਕਹਿ ਰਹੇ ਹੋ ਮੰਨਣਾ ਪੈਣਾ ਤੁਹਾਡਾ, ਕੋਈ ਗੱਲ ਨਹੀਂ।
ਨਹੀਂ ਕਰ ਦਿਓ ਵੀ
ਮੁੱਲ ਸੱਤਰ ਨਹੀਂ ਕਰਨਾ, ਪੈਂਹਠ ਹਜ਼ਾਰ ਕਰਦੇ ਆ, ਬਾਹਠ ਹਜ਼ਾਰ ਦੇ ਦਈਏ।
ਪੂਰੇ ਸੱਠ ਦੀ ਵੀਰੇ, ਜਾਣਦੇ ਹਨਾ, ਬਰੀਡ ਵੈੜ ਆ।
ਕਹਿਤਾ ਵੀ ਸੱਠ ਦੇ ਦਾਂਗੇ, ਪਰ ਵੱਛੀ ਬਹੁਤ ਜ਼ਿਆਦਾ ਚੰਗੀ, ਵੱਛੀ ਪੈਂਹਠ ਦੀ ਵਿਕਦੀ ਆ ਜਿੰਨੀ ਸਾਫ ਸੁਥਰੀ ਆ।
ਬਿਲਕੁਲ। ਹਾਂ ਵੀਰੇ, ਅਗਲੇ ਬਣਾ ਕੇ ਵੈੜ।
ਹਾਂਜੀ ਵੀਰ ਜੀ, ਇਹ ਕਿਆ ਬਾਤਾਂ, ਵੱਡੀ ਗਾਂ ਵੱਡਾ ਲੇਵਾ ਕਰੂਗੀ।
ਬਿਲਕੁਲ।
ਇੱਕ ਮਿੰਟ ਖੋਲ ਕੇ ਨਾ ਫਿਰ ਵਿਖਾ ਲਾ, ਸੀਲ ਠੰਡੀ ਪੱਠਿਆਂ ਕਰਕੇ ਮਾੜੀ ਜੀ ਹਿੱਲੀ ਹੋਊਗੀ।
ਫੱਟੀਦਾਰ ਲੇਵਾ ਲੱਗਿਆ ਹਨਾ ਵੀਰੇ। ਕਿੰਨੇ ਦਿਨ ਲੈ ਜੂ ਬਾਈ ਇਹ?
ਬਹੁਤ ਜ਼ਿਆਦਾ ਸੀ ਠੰਡੀ। ਇਹਨੇ ਵੀ ਵੀਰ ਜੀ ਖੜਨ ਦੇਣਾ ਉਹ ਇਹਨੇ ਚਾਵਾਂ ਪੰਜਾਂ ਦਸ ਵੀਹ ਲੱਖ ਬਣੇ ਸੂਹ ਹੋਊਗੀ।
ਠੀਕ ਹੈ ਜੀ।
ਬਾਕੀ ਵੇਖੋ ਛੋਟੀ ਗੋਡੀ ਦੀ ਵਜਨ ਵਜਨ ਚੰਗਾ, ਥਾਂ ਤੋਂ ਸਪੈਸ਼ਲ ਲੱਗਾ, ਲੇਵਾ ਬਹੁਤ ਜ਼ਿਆਦਾ ਸੋਹਣਾ ਵਾ।
ਵਜਨ ਬਹੁਤ ਆ ਹਨਾ ਵੀਰੇ। ਲੇਵਾ ਬੜਾ ਸ਼ਾਨਦਾਰ ਲੱਗਿਆ।
ਲੱਖ ਲਾ ਲਈਏ ਗਾਂ ਤਾਂ ਲੱਖ ਸਵਾ ਲੱਖ ਵਾਲੀ ਗਾਂ ਨੇ ਲੇਵਾ ਏਦਾਂ ਲਾਇਆ, ਚਾਰ ਸਵੇਰੇ ਫੱਟੀ ਵਾਲਾ ਪੈਕਦਾਰ, ਚਮਕ ਦਮਕ ਪੂਰੀ।
ਹਜੇ ਵੀ ਦਿਨ ਲੈ ਜੂ? ਨਹੀਂ, ਲੇਵਾ ਬੜਾ ਲੱਗਿਆ ਹਨਾ, ਫੱਟੀਦਾਰ ਲੇਵਾ। ਬਿਲਕੁਲ ਬਿਲਕੁਲ। ਤਾਂ ਵੇਖੋ ਵੀਰੇ,
ਭਾਅ ਇੱਕੋ ਜਿਹੀ ਆ, ਅਲੱਗ ਅਲੱਗ ਹੀ ਆ ਸਾਰੀਆਂ ਦੇ ਤਿੰਨਾਂ ਚਵਾਂ ਦੇ, ਜਾਂ ਬਿਲਕੁਲ ਅਲੱਗ ਅਲੱਗ ਜਿਹੀ ਆ ਭਾਅ, ਜਿਹੜੀ ਮਰਜ਼ੀ ਲੈ ਲੈ ਤਿੰਨਾਂ ਚਵਾਂ ਦੇ।
ਲੱਗ ਲੱਗ ਰੇਟ ਜਾਇਜ਼।
ਮੇਰਾ ਚਵਾਂ ਦੇ ਭਾਅ ਅਲੱਗ ਅਲੱਗ ਹੀ ਜਾਣੇ ਆ।
ਠੀਕ ਹੈ ਜੀ।
ਹਾਂਜੀ, ਆਇਆ ਪੰਜਾਂ ਦੇ ਭਾਅ ਅਲੱਗ ਅਲੱਗ ਹੀ ਆ, ਛਿਆਂ ਦੇ ਭਾਅ ਗੱਬਣਾ ਦੇ ਅਲੱਗ ਅਲੱਗ, ਬਿਲਕੁਲ ਹੀ ਉੱਥੇ ਉੱਥੇ ਸਾਰੀਆਂ ਦੇ
ਬਾਕੀ ਵੀਰੇ ਇੱਕ ਰੰਗ ਕਾਲੀ ਆ, ਆ ਵੰਡਾ ਮੁੰਡਾ ਮੂੰਹ ਤੇ ਪਿਆ ਹਨਾ, ਵੰਡਾ ਪਿਆ ਵਾ, ਇੱਕ ਰੰਗ ਕਾਲੀ ਆ।
ਐ ਕਰਾਂ ਕਰ। ਹਾਂਜੀ ਹਾਂਜੀ, ਆਹ ਵੰਡ ਜਿਹਾ ਪਿਆ ਕੋਈ ਮੇਰਾ ਵੀਰ ਐ ਸਮਝੇ ਵੀ ਧੌਲ ਤਾਂ ਆਇਆ ਮੂੰਹ ਤੇ।
ਬਿਲਕੁਲ ਬਿਲਕੁਲ, ਵੰਡਾ ਮੂੰਹ ਤੇ ਪਿਆ, ਇੱਕ ਰੰਗ ਕਾਲੀ ਵੈੜ ਆ ਵੀਰੋ, ਰਾਜੀ ਫੁੱਲ ਆ, ਥਣ ਵੀ ਚਵਾਈ ਵਾਲਾ ਲੱਗਿਆ, ਨਾਣਾ ਨੂਣਾ ਦੁੱਧ ਵਾਲੀ।
ਹਾਂਜੀ, ਐ ਬਾਕੀ ਪਿੱਠ ਪੁੜੀ ਸੋਹਣੀ ਪਲੀ, ਛੋਟੀ ਗੋਡੀ ਮਈਆਂ ਵਾਂਗੂ ਰਾਜੀ। ਦੁੱਧ ਦੇ ਦੂਗੀ ਅਠਾਰਾਂ ਉੱਨੀ ਕਿਲੋ ਵੀਰ ਮਾਂ ਨਾ ਵੀਰ ਜੀ।
ਬਿਲਕੁਲ। ਕਿੰਨੇ ਦੀ ਵੀਰੇ ਦੇਣੀ ਵੈੜ ਹੈ?
ਇਹਦਾ ਮੁੱਲ ਵੀਰ ਜੀ ਪੈਂਹਠ ਹਜ਼ਾਰ ਕਰਦੇ ਆ, ਬਾਹਰ ਦੀ ਦੇ ਦਈਏ, ਪੂਰੇ ਸੱਠ ਦੇ ਦਾਂਗੇ ਵੀਰ ਜੀ, ਜਾਂ ਹਜ਼ਾਰ ਘੱਟ ਦੇ ਦਾਂਗੇ ਸੱਠ ਦੀ।
ਪੈਂਹਠ ਹਜ਼ਾਰ। ਪੂਰੇ ਸੱਠ ਦੀ ਜਾਣ ਦਿਓ, ਸੱਠ ਚੋਂ ਹਜ਼ਾਰ ਜਾਣ ਦਿਓ।
ਹਾਂਜੀ, ਬਾਕੀ ਇਹ ਵੀ ਸਾਫ ਸੁਥਰੀ ਬਹੁਤ ਜ਼ਿਆਦੀ ਹੈ ਵੱਛੀ।
ਸੁਥਰੀ ਬੜੀ ਆ, ਹਾਂ, ਰਾਜੀ ਬਹੁਤ ਆ।
ਵੱਛੀ ਪੈਂਹਠ ਹਜ਼ਾਰ ਦੀ ਵਿਕਦੀ, ਸੱਤਰ ਮੰਗ ਕੇ ਸੱਤਰ ਮੰਗ ਲਈ ਮੈਂ ਪੈਂਹਠ ਦੀ ਵਿਕਦੀ, ਪਰ ਨਹੀਂ ਕੋਈ ਗੱਲ ਨਹੀਂ, ਆਪਾਂ ਜਿੱਦਾਂ ਮਿਲੀ ਆਪਾਂ ਆਪਣੇ ਸੱਜਣਾ ਨੂੰ ਉਦਾਂ ਦੇ ਦੇਣੇ ਆ।
ਬਿਲਕੁਲ ਬਿਲਕੁਲ।
ਬਾਕੀ ਆ ਵੀ ਵੱਡੀ ਵੱਛੀ ਪਹਿਲਾਂ ਛੇ ਦੰਦ ਵੀਰ ਜੀ, ਕਿਆ ਬਾਤਾਂ ਵੇਖੋ, ਥਣ ਥਣ ਵਿਖਾਓ ਦੇਣ ਲੱਗ ਗਏ ਤਾਂ ਕਿੱਦਾਂ ਸਪੈਸ਼ਲ ਲੱਗਾ, ਸੀਲ ਠੰਡੀ ਕਿੰਨੀ ਇਹ ਵੀ ਵੱਛੀ ਆ ਵੇਖ ਸਕਦੇ।
ਠੀਕ ਹੈ। ਵੱਡੀ ਵੈੜ ਆ ਗਈ।
ਇਹ ਜੇ ਬਣੂ ਬਣੂਗੀ ਬੜੀ ਵੱਛੀ, ਵੇਖੋ ਬੜੀ ਖੁੱਲਣੀ ਵੱਛੀ ਇਹ ਤੇ ਦੁੱਧ ਵੀਹ ਕਿਲੋ ਵੱਛੀ ਪਾ ਦੂਗੀ ਪਹਿਲਾਂ ਨਹੀਂ।
ਖੋਲੋ ਵੀਰ ਜੀ।
ਥਣ ਥਣ ਜਿੰਨਾ ਸਪੈਸ਼ਲ ਲੱਗਾ ਵਾ, ਵੱਡੇ ਪੱਲੇ ਦੀ ਫੁੱਲ ਵੱਡੀ ਹੈ ਵੀਰ ਜੀ,
ਵੇਖੋ ਵੀਰੇ, ਫੁੱਲ ਕੱਦ ਕਾਠ, ਭਾਰੇ ਪੱਲੇ ਚ।
ਬੇਲ ਬੂਲ ਬਹੁਤ ਜ਼ਿਆਦਾ ਵੱਛੀ ਨੇ,
ਵੇਖੋ ਵੀਰੇ, ਪ੍ਰਿੰਟ ਪ੍ਰਿੰਟ ਬਹੁਤ ਆ, ਕੱਦ ਕਾਠ, ਥਣ ਵੀ ਬੜਾ ਪਿਆਰਾ ਲੱਗਿਆ।
ਬਹੁਤ ਜ਼ਿਆਦਾ ਪ੍ਰਿੰਟ ਜ਼ਿਆਦਾ ਚੰਗੀ ਹੈ ਵੀਰ ਜੀ, ਵੀਹ ਕਿਲੋ ਦੁੱਧ ਦੇ ਦੂਗੀ ਜੀ। ਕੱਦ ਕੁੱਦ ਬੜਾ ਦੂਰ ਤੋਂ ਭਾਵੇਂ ਲਾਗੇ ਤੋਂ ਵਿਖਾ ਸਕਦੇ ਏਦਾਂ ਵਧੀਆ ਵੇਖੋ, ਮੈਂ ਲਾਗੇ ਖਲੋਤਾ ਕਿੱਡਾ ਕੱਦ,
ਬਹੁਤ ਸੋਹਣੀ ਵੈੜ ਆ।
ਵਜਨ ਵਜਨ ਵਾਲੀ ਤਾਂ ਕੋਈ ਗੱਲਬਾਤ ਹੀ ਨਹੀਂ ਹੈ, ਐਂਡ ਵਜਨ ਆ। ਇਹ ਦਿਨ ਵੀ ਚਾਰ ਪੰਜ ਲੈ ਜਾਊਗੀ।
ਹੂੰ ਥਣ ਥੁਣ ਬੜਾ ਪਿਆਰਾ ਲੱਗਿਆ,
ਬਹੁਤ ਜ਼ਿਆਦਾ ਚੰਗਾ ਵੀਰ ਜੀ, ਸਾਰਾ ਜਵਾਬ ਜਮਾ ਇੱਕ ਕਲਾਸ ਨਿਕਲੂ ਵੀਹ ਅਠਾਰਾਂ ਵੀਹ ਕਿਲੋ ਦੁੱਧ ਰਮਾਨ ਨਾਲ ਲੈ ਜੂਗੀ।
ਦੁੱਧ ਚੰਗਾ ਚਵਾ ਜੂ ਹਨਾ ਵੀਰੇ ਵੈੜ। ਕਿੰਨੇ ਦੀ ਵੀਰੇ?
ਇਹ ਮੁੱਲ ਸੱਤਰ ਕਰਦੇ ਵੀਰ ਜੀ, ਵੱਡੀ ਵੱਛੀ।
ਕਿੰਨੇ ਦੀ ਵੀਰੇ ਹੋ ਜੂ?
ਮੈਂ ਜੀ ਹਜ਼ਾਰ ਹਜ਼ਾਰ ਕੇ ਘੱਟ ਕਰਨਾ, ਪੈਂਹਠ ਦੇ ਦਈਏ,
ਦੋ ਛੱਡਿਓ ਤਰੇਹਠ ਦੀ।
ਬਾਹਠ ਹਜ਼ਾਰ ਦੇ ਦਈਏ ਵੀਰ ਜੀ, ਇਕਾਹਠ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਠੀਕ ਆ। ਬਾਕੀ ਕੋਈ ਫੋਨ ਲਾਵੇ। ਇਕਾਹਠ ਦੀ।
ਹੋਰ ਦੱਸੋ ਜੇ ਬਾਕੀ ਤੁਸੀਂ ਕੋਈ ਕਰਨਾ ਕਰ ਦੋ, ਨਹੀਂ ਕੋਈ ਗੱਲ ਹੀ ਕੋਈ ਨਹੀਂ ਆ ਵੀਰ ਜੀ, ਤੁਹਾਡਾ ਕਿਹਾ ਨਹੀਂ ਮੋੜ ਸਕਦੇ ਆਪਾਂ, ਤੁਸੀਂ ਭਰਾ ਆਪਣੇ ਵੱਡੇ।
ਠੀਕ ਆ। ਨਹੀਂ, ਜਾਇਜ਼ ਹੈ ਵੀਰੇ ਮੁੱਲ, ਠੀਕ ਆ। ਬਿਲਕੁਲ ਬਿਲਕੁਲ ਜਾਇਜ਼ ਰੇਟ ਆ ਵੀਰੇ, ਸੋਹਣੀ ਵੈੜ।
ਬਹੁਤ ਜ਼ਿਆਦਾ ਕੰਪੈਕਟ ਲੇਵਾ ਵਾ, ਖੁੱਚਾਂ ਤਾਂ ਐਨ ਫੱਟੀਦਾਰ।
ਬਿਲਕੁਲ। ਬਾਕੀ ਕੋਈ ਵੀਰਾ ਫੋਨ ਲਾ ਲੇ ਯਾਰ ਹਨਾ।
ਨਹੀਂ ਨਹੀਂ ਵੀਰ ਜੀ, ਆਪਾਂ ਨੂੰ ਕੋਈ ਨਹੀਂ ਹੈਗਾ, ਕੋਈ ਸਾਈ ਪਾਵੇ ਹਜ਼ਾਰ ਦੋ ਹਜ਼ਾਰ, ਤਸੱਲੀ ਕਰਕੇ ਗੱਡੀ ਲਿਆ ਕੇ ਆਪਣੀ ਚੈੱਕ ਪਾਸ ਕਰਕੇ ਥਣ ਵੇਖ ਕੇ ਦੰਦ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ,
ਬਾਕੀ ਜੋ ਦੱਸੇਗਾ ਉਹ ਹੋਊਗਾ, ਉਹ ਕੰਮ ਨਹੀਂ ਹੋਊਗਾ ਕਿ ਜੇ ਤੀਜੇ ਸੂਏ ਹੋਊਗੀ ਪਹਿਲਾਂ ਦੱਸ ਦਾਂਗੇ, ਨਹੀਂ ਹੁਣ ਆ ਵੀ ਪਹਿਲਾਂ ਨਾਲ ਪਹਿਲਾਂ ਨਹੀਂ ਦੱਸਾਂਗੇ, ਉਹ ਦੂਜੇ ਦੂਜੇ ਦੱਸਾਂਗੇ।
ਬਿਲਕੁਲ ਬਿਲਕੁਲ, ਉਹੀ ਨਿਕਲੋ। ਬਿਲਕੁਲ ਵੀਰੇ। ਹਾਂ ਵੀਰੇ, ਅਗਲੇ ਬੰਨੇ ਆ ਗਈ ਵੈੜ,
ਹਾਂਜੀ ਹਾਂਜੀ, ਇਹ ਵੀ ਜੀ ਜਰਸੀ ਆ, ਪਹਿਲੇ ਸੂਏ ਵੱਛੀ ਆ, ਬਹੁਤ ਜ਼ਿਆਦਾ ਤੇਜ਼ ਤੁਰੀ ਸੋਹਣੀ ਕਰਦੀ ਆ, ਥੋੜੀ ਡਰਦੀ ਆ ਵੱਛੀ, ਦੇਖੋ ਲੇਵਾ ਲੂਵਾ ਵਿਖਾ ਥਾਂ ਤੁਹਾਨੂੰ ਵੇਖੋ ਇੱਧਰ ਤੁਸੀਂ ਕਿੰਨੀਆਂ ਵਿਰਲਾਂ ਵਿਰਲਾਂ ਤੇ ਲੱਗਾ ਵਾ।
ਐਨ ਲਹੂ ਵਾਲੀ ਵੈੜ ਹੈ ਹਨਾ। ਬਹੁਤ ਜ਼ਿਆਦਾ ਚੰਗੀ ਵੈੜ ਆ ਨਾ।
ਬਹੁਤ ਜ਼ਿਆਦਾ ਸੋਹਣੀ ਵੀਰ ਜੀ।
ਖੋਲੋ ਵੀਰ ਜੀ ਇਹਨੂੰ।
ਪਰ ਗੋਡੀ ਇਹਦੀ ਜਰਸੀ ਤੋਂ ਅੱਡਾ ਲੇਵਾ ਲਈ ਫਿਰਨਾ ਨੇ ਵੇਖਿਓ।
ਜਰਸੀ ਬਿਲਕੁਲ ਬਹੁਤ ਸੋਹਣੀ ਵੈੜ ਆ, ਵੇਖੋ ਵੀਰੇ,
ਦੁੱਧ ਦੇ ਦੂਗੀ ਪੰਦਰਾਂ ਤੋਂ ਸੋਲਾਂ ਲੀਟਰ ਮਾਂ ਦੇ ਨਾਲ।
ਬਿਲਕੁਲ ਲਹੂ ਵਾਲੀ ਵੈੜ ਆ।
ਬਹੁਤ ਜ਼ਿਆਦਾ ਬੜੀ ਚੌੜੀ ਬਹੁਤ ਜ਼ਿਆਦਾ ਅਸੀਂ ਛੋਟੀ ਲੱਗਦੀ ਹੈ ਐ ਬਣੂਗੀ ਬੜੀ, ਥਾਂ ਤੁਹਾਨੂੰ ਬੜਾ ਸਪੈਸ਼ਲ ਲੱਗਾ ਵਿਰਲਾਂ ਵਿਰਲਾਂ ਤੇ।
ਸਫਾਈ ਸਫੂਈ ਬਹੁਤ ਚੰਗੀ ਤਿਆਰ ਹੋ ਗਈ ਹਨਾ ਵੀਰੇ।
ਹਾਂਜੀ ਹਾਂਜੀ, ਪਹਿਲੇ ਸੂਏ ਆ ਵੀਰ ਜੀ, ਬਹੁਤ ਜ਼ਿਆਦਾ ਸੋਹਣੀ। ਡਰਦੀ ਹੈ ਬਸ। ਆ ਵੇਖੋ ਕਦੇ ਖੋਲਦੇ ਨੇ ਰੁਮਾਲ ਘਰਾਂ ਤੇ ਨਿਕਲਦਾ ਨਹੀਂ ਹੈ ਤੇ ਡਰਦਾ ਡੰਗਰ।
ਹੂੰ ਆ ਪਸ਼ੂ ਫਿਰ ਥੋੜਾ, ਹਾਂ ਇੱਕ ਮੌਸਮ ਆ ਥੋੜਾ ਨਵਾਲਣ ਧਵਾਲਣ ਵਾਲਾ ਪਸ਼ੂ।
ਹਾਂਜੀ, ਨੋ ਆਈਆਂ ਨੇ ਬਸ ਇਸੇ ਕਰਕੇ ਮੌਸਮ ਦੇ ਕਰਕੇ ਹੀ ਇਹ।
ਲਹੂ ਵਾਲੀ ਵੈੜ ਆ ਵੀਰੇ, ਵੱਡੀ ਵੈੜ ਆ।
ਬਾਕੀ ਛੋਟੀ ਲੱਤ ਐ ਬੈਠਦਾਰ, ਬਹੁਤ ਸੋਹਣੀ ਰੱਖੀ ਆ।
ਆ ਲਹੂ ਵਾਲੀ ਆ
ਸੋਲਾਂ ਸਤਾਰਾਂ ਕਿਲੋ ਦੁੱਧ ਮਾਂ ਦੇ ਨਾਲ ਦੇ ਜੂਗੀ, ਜਿੰਨਾ ਮੌਸਮ ਚੰਗੇ ਸੁਣੀ। ਸਿਆਲ ਦਾ ਸੂਆ, ਗਰਮੀ ਦਾ ਸੂਆ ਵੀ ਤਾਂ ਬੰਦਾ ਕਰੇ ਚੌਦਾਂ ਪੰਦਰਾਂ ਕਿਲੋ ਤੇ ਪਰ ਤਿੰਨ ਚਾਰ ਕਿਲੋ ਸਿਆਲ ਦੇ ਸੂਏ ਦੁੱਧ ਹਮੇਸ਼ਾ ਵੱਧ ਕੱਢ ਦਿੰਦੀ ਗਾਂ, ਕਿਉਂਕਿ ਜਦੋਂ ਡੰਗਰ ਨੇ ਖਾਣਾ ਪੀਣਾ ਉਹਦੇ ਆਨੰਦ ਨਾਲ ਬਹਿਣਾ, ਗਰਮੀ 'ਚ ਮੱਛਰ ਮੱਖੀ ਬਹਿ ਖਲੋਂਦਾ ਡੰਗਰ ਨੂੰ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਨਾਲੇ ਵੀਰੇ ਜਰਸੀ ਆ, ਦੁੱਧ ਦੀ ਫੈਟ ਵੀ ਚੰਗੀ ਆਊਗੀ।
ਹਾਂਜੀ, ਪੰਜ ਹੀ ਆਊਗੀ ਵੀਰ ਜੀ, ਪਲੱਸ ਹੀ ਆਊ ਪੰਜ ਤੇ।
ਬਿਲਕੁਲ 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 ਬਿਲਕੁਲ। ਤੇ ਵੀਰੇ ਕਿੰਨੇ ਦੀ ਹੈ ਦੇਣੀ?
ਹਾਂਜੀ, ਚਾਰ ਕਿਲੋ ਬਹੁਤ ਜ਼ਿਆਦਾ ਦੁੱਧ ਚਾਰੂ ਡੰਗਰ ਦੇਣਾ, ਜਿਹਨੇ ਖਾਣਾ ਉਹਨੇ ਦੇਣਾ, ਚਾਰ ਕਿਲੋ ਵੰਡ ਖਾਣ ਦੁੱਧ ਆਪੇ ਦੇਣਾ, ਜਿਹਨੇ ਖਾਣਾ ਕੱਖ ਨਹੀਂ ਦੁੱਧ ਕੱਢ ਦੇਣਾ।
ਬਿਲਕੁਲ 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 ਵੀਰੇ।
ਇਹਦਾ ਵੀਰ ਜੀ ਮੁੱਲ ਪਚਵੰਜਾ ਕਰਦੇ, ਪੰਜਾਹ ਦੇ ਦਈਏ ਪੂਰੇ ਦੀ,
ਇੱਕ ਹਜ਼ਾਰ ਛੱਡ ਦੀ ਅੜਤਾਲੀ ਦੀ।
ਦੋ ਘੱਟ ਦੇ ਦਾਂਗੇ ਵੀਰ ਜੀ। ਹਾਂਜੀ, ਬਹੁਤ ਜ਼ਿਆਦਾ ਚੰਗੀ ਵਸੀ, ਸਾਫ ਸੁਥਰੀ ਬੜੀ ਹੈ।
ਬਾਕੀ ਕੋਈ ਫੋਨ ਲਾ ਲੇ ਹਨਾ। ਬਿਲਕੁਲ ਵੇਖੋ ਵੀਰੇ, ਫੋਨ ਜ਼ਰੂਰ ਲਾ ਲਿਓ ਜੀ। ਹਾਂ ਵੀਰੇ, ਅਗਲੇ ਬੰਨੇ ਆ ਗਈ ਵੈੜ।
ਇਹ ਵੀ ਦੂਜੇ ਸੂਏ ਸੂਈ ਹੈ, ਸੀਟ ਠੰਡੀ ਇਹ ਵੀ ਬਹੁਤ ਜ਼ਿਆਦੀ ਆ।
ਸੂਈ ਆ ਇਹ?
ਤੇ ਹਾਂਜੀ, ਤੇ ਅਜੇ ਟਾਈਮ ਵੇਖ ਸਕਦੇ ਤੁਸੀਂ, ਇਹਦੇ ਕੋਲ ਵੀ ਕੋਈ ਚੌਦਾਂ ਪੰਦਰਾਂ ਕਿਲੋ ਬੋਲਾ ਤਿਆਰ ਹੈ।
ਠੀਕ ਹੈ।
ਅੱਜ ਬੱਚਾ ਇਹਦਾ ਨਾੜੂ ਦੇ ਬੱਚਾ ਆਪਾਂ ਵਿਖਾਉਣਾ ਵਾ। ਅੱਜ ਇਹਨੂੰ ਪੰਜਵਾਂ ਦਿਨ ਆ ਸੂਈ ਨੂੰ, ਮੰਨ ਲਓ ਵੀ।
ਅੱਛਾ ਬੋਲੇ ਤੇ ਠੀਕ, ਖੋਲੋ ਵੀਰ ਜੀ ਇਹਨੂੰ।
ਹਾਂਜੀ, ਤੇ ਫੇਸ ਕੁਆਲਿਟੀ ਕੋਈ ਸਵਾਪ ਸਮਾ ਦੀ ਹੈ ਇੱਕ ਕਲਾਸ ਹੋਊਗੀ।
ਵੇਖੋ ਵੀਰੇ, ਚੰਗੀ ਵੈੜ ਵੀਰੇ ਕੋਲੇ, ਫੇਸ ਕੁਆਲਿਟੀ ਬਹੁਤ ਆ, ਚੰਗੀ ਵੈੜ।
ਬੱਚੇ ਕਰਕੇ ਥੋੜੀ ਕਾਹਲੀ ਪੈਂਦੀ ਆ।
ਹਾਂ ਬੱਚੇ ਦਾ ਤੇ ਕਰਦੇ ਨਾ।
ਹਾਂਜੀ,
ਵੱਡੀ ਵੈੜ ਆ ਵੀਰਿਓ, ਤਾਜੀ ਸੂਈ ਆ। ਆ ਬੱਚੇ ਆ ਗਿਆ, ਵੱਛਾ ਆ ਗਿਆ।
ਬੱਚਾ ਹਾਂਜੀ ਵੀਰ ਜੀ ਵਿਖਾ ਦੇ ਸਾਰੇ ਕੋਲੇ ਆਪਾਂ।
ਠੀਕ ਹੈ, ਵੱਛਾ ਆ ਗਿਆ, ਠੀਕ ਹੈ, ਠੀਕ।
ਵੱਡੀ ਵੱਛੀ ਹੈ, ਦੁੱਧ ਵੀਹ ਕਿਲੋ ਕਰ ਦੂਗੀ ਰਮਾਨ ਨਾਲ ਵੀਰ ਜੀ, ਬਰੀਡ ਬੜੀ ਹੈ।
ਬਰੀਡ ਆ, ਫੇਸ ਫੂਸ ਬਹੁਤ ਲੱਗਿਆ।
ਆ ਵੇਖ ਸਕਦੇ ਤੁਸੀਂ ਬੱਚਾ ਨਾੜੂ ਦੇ ਬਿਲਕੁਲ।
ਠੀਕ ਆ ਜੀ, ਸੋਹਣੀ ਵੈੜ ਆ ਵੀਰੋ, ਤਾਜੀ ਸੂਈ ਆ, ਗੁਲਾਬੀ ਥਣ ਆ ਗਿਆ ਸੋਹਣਾ।
ਹਾਂਜੀ ਹਾਂਜੀ ਹਾਂਜੀ, ਬਾਕੀ ਸੀਲ ਠੰਡੀ ਬਹੁਤ ਜ਼ਿਆਦੀ ਆ, ਤੂੰ ਆਪਸ ਮਾਂ ਦੀ ਐ ਪੂਰੇ ਟੌਪ ਕਲਾਸ।
ਲੈ ਜਾਓ। ਇਹ ਨਸਲ ਨਸਲ ਆ ਵੀਰੇ। ਲੈ ਜਾਓ ਲੈ ਜਾਓ ਲੈ ਜਾਓ। ਵੇਖੋ ਵੀਰੇ, ਬਰੀਡ ਬਹੁਤ ਆ, ਵੱਡੀ ਵੈੜ ਆ, ਤਾਜੀ ਸੂਈ ਆ।
ਵੀਹ ਕਿਲੋ ਦੁੱਧ ਰਮਾਨ ਨਾਲ ਪਾ ਦੂ ਵੀਰ ਜੀ।
ਠੀਕ ਹੈ। ਮੁੱਲ ਵੀਰੇ ਇਹਦਾ
ਵੇਖ ਲਾ ਵੀਰ ਜੀ, ਜਿੰਨੇ ਦੀ ਹੈਗੀ ਆ ਕੋਈ ਗੱਲ ਹੀ ਨਹੀਂ।
ਕਰ ਦੇ ਮੁੱਲ।
ਆਪਣਾ ਜੀ ਨਹੀਂ ਕਰਦਾ ਵੱਧ ਮੰਗਣੇ ਕਰਦੇ ਰੋਟੀ ਰੱਖ ਕੇ ਡੰਗਰ ਵਿਕੀ ਜਾਵੇ ਤੇ ਕੋਈ ਗੱਲ ਹੀ ਨਹੀਂ।
ਬਿਲਕੁਲ ਬਿਲਕੁਲ।
ਇਹ ਮੁੱਲ ਵੀਰ ਜੀ ਸੱਤਰ ਕਰਦੇ ਆ, ਪਝੱਤਰ ਵੀ ਨਹੀਂ ਜਾਂ ਸੱਤਰ ਹਜ਼ਾਰ ਰੁਪਏ ਮੁੱਲ ਕਰਦੇ, ਦੋ ਸਾਢੇ ਸੱਤਰ ਚੋਂ।
ਹਾਂਜੀ, ਅਠਾਹਠ ਦੀ,
ਹਾਂਜੀ, ਤੁਸੀਂ ਦੱਸ ਦਿਓ ਬਾਕੀ ਜਿੱਦਾਂ ਤੁਸੀਂ ਕਹਿ ਦੋਗੇ ਕੋਈ ਗੱਲ ਹੀ ਨਹੀਂ।
ਪੂਰੇ ਪੈਂਹਠ ਦੀ ਵੀਰੇ। ਹਾਂ ਨਾ
ਪੈਂਹਠ ਹਜ਼ਾਰ ਦੀ ਦੇ ਦਾਂਗੇ, ਚੌਂਹਠ ਦੀ ਦੇ ਦਾਂਗੇ ਵੀਰ ਜੀ। ਉਹ ਦੱਸੋ ਤੁਹਾਡਾ ਮਾਨ ਮੁੱਲ।
ਚਲੋ ਠੀਕ ਹੈ। ਵੇਖੋ ਵੀਰੇ, ਫੋਨ ਲਾ ਲਿਓ ਬਾਕੀ ਹੈ ਨਾ ਜੀ।
ਬਾਕੀ ਇਹ ਕਿ ਬੱਚੀ ਦੇਣੀ ਨਹੀਂ ਕਹਿੰਦੇ, ਮਿਲਣੀਆਂ ਇੱਥੋਂ ਹੀ ਆ।
ਬਿਲਕੁਲ
ਇਹ ਵੀ ਗੱਲ ਹੈਗੀ, ਜਿਹਨੇ ਨਾਲ ਮੰਨ ਲਓ ਸੌ ਕਿਲੋਮੀਟਰ ਪਹੁੰਚ ਵੀ ਫ੍ਰੀ, ਤੇ ਭਾਅ ਵੀ ਬਿਲਕੁਲ ਜਾਇਜ਼।
ਬਿਲਕੁਲ।
ਚੱਲ ਕੋਈ ਨੀ, ਕਿਸੇ ਦਾ ਸੌ ਜੇ ਕੋਈ ਲੈ ਜਾਊਗਾ।
ਨਹੀਂ ਜਾਇਜ਼।
ਇਹ ਨਹੀਂ ਕਈ ਬੰਦੇ ਆਪਣੇ ਭੈਣ ਭਰਾ ਕਹਿੰਦੇ ਯਾਰ ਕਿਰਾਇਆ ਵੀ ਪੈਣਾ ਵਾ, ਲਈਏ ਇੰਨਾ ਕਿਰਾਇਆ ਪੈਣਾ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਤਾਂ ਵੇਖੋ ਵੀਰੇ, ਸੌ ਕਿਲੋਮੀਟਰ ਤਾਈਂ ਪਹੁੰਚ ਵੀ ਫ੍ਰੀ ਆ। ਰੇਟ ਵੀਰ ਦਾ ਜਾਇਜ਼ ਆ। ਵੱਡੀਆਂ ਵੈੜਾਂ ਨੇ, ਜਰਸੀ ਨੇ, ਟੌਪ ਕਲਾਸ ਨੇ, ਗੱਬਣਾ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਦੋ ਸੂਈਆਂ ਨੇ, ਬਾਕੀ ਗੱਬਣਾ ਨੇ। ਰੇਟ ਤੁਸੀਂ ਵੀਰ ਦੇ ਵੇਖ ਲਿਆ, ਭਾਰੇ ਪੱਲੇ 'ਚ ਆ, ਵੱਡੇ ਕੱਦ ਕਾਠ ਵਾਲੀਆਂ ਨੇ, ਕੋਈ ਨਿੱਕੀਆਂ ਨਾ ਵੀਰੇ ਮੰਨ ਕੇ ਚੱਲਿਓ, ਸੋਹਣੀਆਂ ਵੈੜਾਂ ਨੇ। ਤਾਂ ਬਾਕੀ ਉਹ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰੋ ਤੇ ਸ਼ੇਅਰ ਕਰੋ ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ।
ਆਪਣੇ ਵਿੱਚ ਜੀ ਕੋਈ
ਤਾਂ ਬਾਕੀ ਵੀਰੇ ਵੇਖਿਓ ਜੀ, ਯਾਰ ਜਰਸੀ ਹੈ, ਤੁਹਾਨੂੰ ਜਰਸੀ ਦਾ ਕੱਦ ਤਾਂ ਆਮ ਐਵੇਂ ਹੁੰਦਾ ਹਨਾ ਵੀਰੇ। ਹੁਣ ਵੱਡੀ ਵਹਿੜਾ ਲਾਗੇ ਵੱਡੀ ਦਿਖੂਗੀ, ਜੇ ਜਰਸੀ ਹੈ ਤਾਂ ਜਰਸੀ ਉਹ ਦਿਖੂ।
ਹਾਂ ਤੁਹਾਨੂੰ ਐਚ ਐਫ ਦਾ ਤੇ ਜਰਸੀ ਦਾ ਤੇ ਤੁਹਾਨੂੰ ਪਤਾ ਉਦਾਂ ਹਰ ਇੱਕ ਨੂੰ ਪਤਾ ਵਾ ਕਿ ਐਚ ਐਫ ਦਾ ਮੁਕਾਬਲਾ ਜਰਸੀ ਦਾ ਨਹੀਂ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ, ਇਹ ਨਹੀਂ ਹੈ ਕਿ ਕੋਈ ਇੱਕੋ ਜਿਹੀਆਂ ਜਾਂ ਦਿਖਣਗੀਆਂ, ਜੇ ਵੱਡੀ ਹੈ ਤਾਂ ਵੱਡੀ ਦਿਖੂ ਤੁਹਾਨੂੰ ਵੀਰਿਓ, ਤੇ ਚੰਗੀਆਂ ਵੇੜਾਂ ਨੇ।
ਦੁੱਧ ਇਹਨਾਂ ਜਿਹੜਾ ਦੇ ਨਹੀਂ। ਹਾਂਜੀ ਹਾਂਜੀ।
ਬਾਕੀ ਇਹੋ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਜੋ ਤੁਹਾਨੂੰ ਨਵੀਂ ਨਵੀਂ ਵੀਡੀਓ ਲੈ ਕੇ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲੀ ਆਪਣਾ।
ਪਿੰਡ ਚੋਗਾਵਾਂ ਰੂਪੋਵਾਲੀ ਵੀਰ ਜੀ, ਨਜ਼ਦੀਕ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਕਲਸੀ ਨਗਰ ਬਟਾਲਾ ਰੋਡ।
ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਵੀਰੇ?
ਬਾਹਠ ਅੱਸੀ ਚੌਂਹਠ ਛੱਤੀ ਸੱਤਰ ਵੀਰ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਓਕੇ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।